ਮੈਂ ਇੰਨੀ ਬੇਨਤੀ ਕਰਦਾ, ਸਿਰਫ ਇੱਕ ਮਹੀਨਾ ਰਹਿ ਗਿਆ ਇਲੈਕਸ਼ਨ 'ਚ, ਮਤਲਬ ਸਾਰੇ ਵਰਕਰਾਂ ਨੂੰ, ਸਾਰੇ ਲੀਡਰਾਂ ਨੂੰ ਬੇਨਤੀ ਕਰਦਾ ਵੀ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਧਰਮਵੀਰ ਗਾਂਧੀ ਦੀ ਮਦਦ ਕਰੋ, ਆਪਸੀ ਤੁਹਮਤਬਾਜ਼ੀ 'ਚ ਨਾ ਪੈਣ। ਇਹੀ ਵਰਕਰ ਹੈ ਜਿਨ੍ਹਾਂ ਨੇ ਕਦੇ ਐਮਐਲਏ ਸਾਹਿਬ ਨੂੰ ਜਿਤਾਇਆ, ਇਹੀ ਵਰਕਰ ਹੈ ਜਿਨ੍ਹਾਂ ਨੇ ਪਹਿਲਾਂ ਕਾਂਗਰਸ ਇਸ ਹਲਕੇ 'ਚ ਜਿਉਂਦੀ ਕਰੀ ਤੇ ਜਿਉਂਦੀ ਰੱਖੀ। ਤੇ ਮੇਰੇ ਇਹੀ ਹੈ, ਅਜੇ ਕੋਈ ਐਮਐਲਏ ਦਾ ਇਲੈਕਸ਼ਨ ਨਹੀਂ ਆ ਗਿਆ, ਇਸ ਟਾਈਮ ਐਮਪੀ ਦਾ ਇਲੈਕਸ਼ਨ ਹੈ। ਡਾਕਟਰ ਧਰਮਵੀਰ ਸਾਡੇ ਬੜੇ ਸੁੱਚੇ ਸੁੱਚੇ ਲੀਡਰ ਹੈ, ਕੈਂਡੀਡੇਟ ਹੈ। ਚਾਰੇ ਕੈਂਡੀਡੇਟਾਂ ਨੂੰ ਜੇ ਮਿਲਾਓ ਤਾਂ ਮੇਰੇ ਮੁਤਾਬਕ ਸਭ ਤੋਂ ਵਧੀਆ ਕੈਂਡੀਡੇਟ ਜਿਹੜਾ ਹਲਕੇ ਦੀ ਸੁਣਦਾ ਹੈ, ਜਿਹੜਾ ਲੋਕਾਂ ਦੀ ਸੁਣਦਾ ਹੈ ਤੇ ਲੋਕਾਂ ਦੇ ਕੰਮ ਕਰਦਾ ਹੈ, ਉਹ ਡਾਕਟਰ ਧਰਮਵੀਰ ਗਾਂਧੀ ਹੈ। ਕਾਂਗਰਸ ਪਾਰਟੀ ਇੱਕੇ ਪਾਰਟੀ ਹੈ ਜਿਹਨੇ ਕਦੇ ਧਾਰਮਿਕ ਦਵੇਸ਼ ਭਾਵਨਾ ਨਾਲ ਕਦੇ ਕੋਈ ਇਲੈਕਸ਼ਨ ਨਹੀਂ ਲੜਿਆ ਤੇ ਹਮੇਸ਼ਾ ਸਾਰੇ ਸੰਪਰਦਾਇ ਨੂੰ ਇਕੱਠੇ ਕਰਕੇ ਚੱਲੀ ਹੈ। ਮੈਂ ਇਹੀ ਬੇਨਤੀ ਕਰਦਾ ਮਦਦ ਕਰਨ ਤੇ ਮੇਰੀ ਸਾਰੇ ਲੀਡਰਾਂ ਨੂੰ ਬੇਨਤੀ ਹੈ ਕਿ ਆਪਸੀ ਗੁੱਟਬਾਜ਼ੀ ਕਰਕੇ ਪਾਰਟੀ ਦਾ ਨੁਕਸਾਨ ਨਾ ਕਰਨ। ਜਿਹੜਾ ਲਾਡਾ ਜੀ ਨੇ, ਲਾਲੀ ਜੀ ਨੇ ਕਿਹਾ ਵੀ ਝੰਡਾ ਚੁੱਕਿਆ, ਇਹ ਉਹਨਾਂ ਨੂੰ ਕਿਹਾ ਵੀ ਝੰਡੇ ਚੁੱਕਣਗੇ, ਝੰਡੇ ਤਾਂ ਪਹਿਲਾਂ ਸਦਾ ਵਰਕਰ ਹੀ ਚੱਕਦੇ ਰਹੇ ਤੇ ਚੱਕਦੇ ਰਹਿਣਗੇ। ਮੈਂ ਵੀ ਇੱਕ ਨਿਮਾਣਾ ਜਿਹਾ ਵਰਕਰ, ਅਸੀਂ ਡਟ ਕੇ ਪਾਰਟੀ ਦੀ ਮਦਦ ਕਰਾਂਗੇ। ਬਾਕੀ ਵੀ ਹਰੇਕ ਜਿੱਥੇ ਵੀ ਪਾਰਟੀ ਨੂੰ ਸਾਡੀ ਲੋੜ ਹੈ, ਜੋ ਹੁਕਮ ਲਾਏਗੀ ਅਸੀਂ ਕਰਾਂਗੇ ਤੇ ਆਪਣੇ ਤੌਰ ਤੇ ਵੀ ਅਸੀਂ ਘਰ ਘਰ ਜਾਵਾਂਗੇ, ਹਰੇਕ ਪਿੰਡ ਜਾਵਾਂਗੇ, ਪਾਰਟੀ ਨੂੰ ਮਜ਼ਬੂਤ ਕਰਾਂਗੇ।
ਪਟਿਆਲਾ ਲੋਕ ਸਭਾ ਹਲਕੇ 'ਚ ਚਾਰ ਐ ਐਮਐਲਏ, ਕਿਹਦੀ ਗੱਲ ਕਰਦੇ ਹੋ ਤੁਸੀਂ?
ਮੈਂ ਤਾਂ ਘਨੌਰ 'ਚ ਬੈਠਾ, ਘਨੌਰ ਦੀ ਗੱਲ ਕਰ, ਨੌ ਹੈ ਪਟਿਆਲਾ।
ਕਿਹੜੇ ਐਮਐਲਏ ਦੀ ਗੱਲ ਕਰਦੇ ਹੋ?
ਮਦਨ ਲਾਲ ਜਲਾਲਪੁਰ ਦੀ ਗੱਲ ਕਰ ਰਹੇ ਹਾਂ, ਕਹਿ ਰਹੇ ਇਹਨਾਂ ਨੂੰ ਕਿਉਂ ਕਰਿਆ, ਹਾਂਜੀ। ਉਹਦੀ ਗੱਲ ਕਰ ਰਹੇ ਹਾਂ ਵੀ ਜੇ ਉਹਨਾਂ ਦਾ ਇਹਨਾਂ ਨਾਲ ਕੋਈ ਆਪਸ ਹੈ, ਉਹ ਬਾਅਦ ਚ ਨਿਬੜ ਜਾਣ, ਇਸ ਟਾਈਮ ਸਾਰੇ ਡਟ ਕੇ ਮਦਦ ਕਰਨ।
ਇੱਥੇ ਇੱਕ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਬੈਠੇ ਹਾਂ, ਕਿਉਂਕਿ ਪਿਛਲੇ ਦਿਨ ਅਸੀਂ ਆਪਣਾ ਇੱਕ ਪ੍ਰੈਸ ਕਾਨਫਰੰਸ ਕਰੀ ਦੀ ਤੁਹਾਡੇ ਪ੍ਰੈਸ ਨਾਲ ਤੇ ਆਪਣੇ ਭਰਾਵਾਂ ਨਾਲ ਇਕੱਠੇ ਹੋ ਕੇ, ਜਿੱਥੇ ਅਸੀਂ ਜਿੰਨੇ ਸਾਡੇ ਕਾਂਗਰਸ ਦੇ ਵਰਕਰ ਸੀਗੇ ਪੁਰਾਣੇ ਸਾਰੇ, ਜਿੰਨੇ ਸਾਡੇ ਨਾਰਾਜ਼ ਕਿਸੇ ਨਾਲ ਚੱਲ ਰਹੇ ਸੀਗੇ ਜਾਂ ਘਰ ਬੈਠੇ ਸੀਗੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਕਾਂਗਰਸ ਪਾਰਟੀ ਵਾਸਤੇ ਇਕੱਠ ਕਰਕੇ ਅਸੀਂ ਗਾਂਧੀ ਸਾਹਿਬ ਦੀ ਸਪੋਰਟ ਦੇ ਵਿੱਚ ਇਕੱਠ ਕਰਿਆ ਤਾ। ਉਹ ਤੋਂ ਬਾਅਦ ਕੱਲ੍ਹ ਵੀ ਤੇ ਕੁਛ ਅੱਜ ਵੀ ਕੁਛ ਸਾਡੇ ਭਰਾ ਕਹਿੰਦੇ ਫਿਰ ਰਹੇ ਹੈ ਕਿ ਜਿਹੜੇ ਆ ਕਾਂਗਰਸ ਦਾ ਝੰਡਾ ਚੱਕੀ ਫਿਰ ਰਹੇ ਹੈ, ਇਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਮੈਂ ਉਹਦੇ ਵਾਸਤੇ ਅੱਜ ਸਪੈਸ਼ਲੀ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਹੈ, ਕਿਉਂਕਿ ਦੇਖੋ, ਅਸੀਂ ਸ਼ੁਰੂ ਤੋਂ ਪਾਰਟੀ ਨਾਲ ਚੱਲੇ ਹਾਂ। ਪਾਰਟੀ ਦਾ ਜੇ ਮਾਂ ਹੁੰਦੀ ਹੈ, ਸਾਡੀ ਇੱਕ ਮਾਂ ਸੀਗੀ ਸਾਨੂੰ ਜਨਮ ਦੇਣ ਵਾਲੀ, ਇੱਕ ਸਾਡੀ ਮਾਂ ਹੈਗੀ ਸਾਡੀ ਪਾਰਟੀ, ਪਾਰਟੀ ਮਾਂ ਹੈਗੀ ਸਾਡੀ ਕਾਂਗਰਸ। ਹੁਣ ਜਿਹੜਾ ਬੰਦਾ ਆਪ ਖੁਦ ਆਪਣੀ ਮਾਂ ਪਾਰਟੀ ਨਾਲ ਜਾਂ ਆਪਣੇ ਗਦਾਰੀ ਕਰਦਾ ਹੈ, ਉਹ ਸਾਨੂੰ ਸਿੱਖਿਆ ਦੇ ਰਿਹਾ ਕਿ ਸਾਨੂੰ ਝੰਡਾ ਚੱਕਣ ਦੀ ਇਹਨਾਂ ਦਾ ਦੇਖਣ ਦੀ ਲੋੜ ਹੈ। ਪਲੀਜ਼ ਉਹਨੂੰ ਬੇਨਤੀ ਹੈ ਕਿ ਉਹ ਆਪਣੇ ਵੱਲ ਦੇਖੇ ਕਿ ਕਿਆ ਕਰਦਾ ਰਿਹਾ ਹੈ ਪਿਛਲੇ ਸਮੇਂ ਦੇ ਵਿੱਚ, ਕਿਆ ਹੁੰਦਾ ਰਿਹਾ ਹੈ। ਸੋ ਸਾਡੀ ਬੇਨਤੀ ਹੈ, ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ, ਅੱਜ ਵੀ, ਕੱਲ੍ਹ ਨੂੰ ਵੀ ਤੇ ਸਦਾ ਖੜ੍ਹੇ ਰਹਾਂਗੇ। ਜਦੋਂ ਵੀ ਅਸੀਂ ਇਸ ਚੀਜ਼ ਤੋਂ ਥਿੜਕੇ, ਉਹ ਬੰਦਾ ਉਸ ਦਿਨ ਸਾਨੂੰ ਆ ਕੇ ਕਹੇ ਕਿ ਤੁਸੀਂ ਇਹ ਬਿਆਨ ਦਿਆ ਤਾਂ ਤੁਸੀਂ ਇਸ ਚੀਜ਼ ਤੋਂ ਥਿੜਕ ਰਹੇ ਹੋ, ਅਸੀਂ ਹਮੇਸ਼ਾ ਗੱਡ ਕੇ ਉਹਦੇ ਨਾਲ ਖੜਾਂਗੇ। ਤੇ ਆਪ ਜਿਹੜਾ ਬਾਰ-ਬਾਰ ਉਹ ਗੱਲ ਨੂੰ ਕਹਿੰਦੇ ਅਸੀਂ ਚੰਗੇ ਨਹੀਂ ਲੱਗਦੇ। ਹਰ ਰੋਜ਼, ਪਿਛਲੇ ਦਿਨ ਵੀ ਕਿਹਾ ਥਾ ਕਿ ਜਿਹੜੇ ਵਰਕਰ ਟੁੱਟੇ ਹੈ ਜਾਂ ਘਰ ਬੈਠੇ, ਜਿਹੜੇ ਸਾਡੇ ਨਾਲ ਬੈਠੇ ਆ, ਚੱਲ ਰਹੇ ਹੈ, ਉਹ ਕਿਉਂ ਨਾਰਾਜ਼ ਹੋਏ ਆ ਪਾਰਟੀ ਤੋਂ? ਕਿਉਂ ਆਪਣੇ ਘਰ ਬੈਠੇ ਸੀ? ਕਿਉਂ ਤੁਹਾਡੇ ਨਾਲ ਨਹੀਂ ਚੱਲ ਰਹੇ ਸੀ? ਜੇ ਕੋਈ ਗੱਲ ਸੀਗੀ, ਉਹ ਤਾਂ ਹੀ ਘਰ ਬੈਠੇ ਸੀ। ਜਾਂ ਅਸੀਂ ਵੀ ਦਿਨ ਰਾਤ ਇੱਕ ਕਰਕੇ ਪਾਰਟੀ ਵਾਸਤੇ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਆਪਣਾ ਸਾਰਾ ਸਮਾਂ ਦਿੱਤਾ ਪਾਰਟੀ ਨੂੰ। ਜੇ ਅਸੀਂ ਵੀ ਕਿਸੇ ਕਰਕੇ ਅੱਜ ਤੁਰੇ ਹਾਂ ਤਾਂ ਕੋਈ ਗੱਲ ਹੋਣੀ ਤਾਂ ਹੀ ਤੁਰੇ ਹਾਂ। ਕਿਸੇ ਦਾ ਦਿਮਾਗ ਤਾਂ ਹੁੰਦਾ ਨਹੀਂ ਵੀ ਆਪਣੇ ਆਪ ਹੀ ਚੱਕ ਕੇ ਤੁਰ ਪੋ। ਸੋ ਉਹਨਾਂ ਨੂੰ ਬੇਨਤੀ ਹੈ ਕਿ ਭਰਾਵਾ, ਇਨ ਗੱਲਾਂ 'ਚ ਕੁਝ ਨਹੀਂ ਰੱਖਿਆ। ਪਾਰਟੀ ਵਾਸਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ, ਕਰਾਂਗੇ। ਸੋ ਅੱਜ ਲੋੜ ਹੈ ਇਕੱਠੇ ਹੋ ਕੇ ਕਾਨੂੰਨ ਵਾਸਤੇ ਜਾਂ ਜਿਹੜਾ ਸੰਵਿਧਾਨ ਦੀ ਲੜਾਈ ਚੱਲ ਰਹੀ ਹੈ, ਦੇਸ਼ ਦੀ ਲੜਾਈ ਚੱਲ ਰਹੀ ਹੈ, ਉਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਪਾਰਟੀ ਵਾਸਤੇ, ਕਾਂਗਰਸ ਪਾਰਟੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਇਹਦੇ ਵਿੱਚ ਸਹਿਯੋਗ ਦਿਓ, ਨਾ ਕਿ ਜਿੱਦਾਂ ਅੱਜ ਚੱਲ ਰਹੀ ਹੈ ਹਵਾ, ਉਹਦੇ ਵਿੱਚ ਨਾ ਚੱਲੋ। ਸਾਨੂੰ ਵੀ ਆਪਣਾ ਕੰਮ ਕਰਨ ਦਿਓ। ਜੇ ਸਾਡੀ ਲੋੜ ਤੁਹਾਨੂੰ ਨਹੀਂ ਹੈ, ਪਾਰਟੀ ਨੂੰ ਸਾਡੀ ਲੋੜ ਹੈ, ਸਾਨੂੰ ਪਾਰਟੀ ਵਾਸਤੇ ਕੰਮ ਕਰਨ ਦਿਆ ਜਾਏ। ਸੋ ਅਸੀਂ ਸਿਰਫ ਇੰਨੀ ਬੇਨਤੀ ਕਰ ਰਹੇ ਹਾਂ ਕਿ ਅਸੀਂ ਕਾਂਗਰਸ ਪਾਰਟੀ ਸਾਡੀ ਮਾਂ ਹੈ, ਅਸੀਂ ਕਾਂਗਰਸ ਪਾਰਟੀ ਦੇ ਨਾਲ ਰਹਿ ਕੇ ਉਹਦੇ ਵਾਸਤੇ ਹੀ ਕੰਮ ਕਰਾਂਗੇ। ਤੁਸੀਂ ਸਿਰਫ ਆਪਣੇ ਬਾਰੇ ਸੋਚੋ, ਤੁਹਾਨੂੰ ਆਪਣੇ ਬਾਰੇ ਸੋਚਣ ਦੀ, ਕਿਉਂਕਿ ਤੁਸੀਂ ਪਹਿਲਾਂ ਵੀ ਆਪਣੇ ਬਾਰੇ ਹੀ ਸੋਚਿਆ, ਕਿਸੇ ਦੇ ਬਾਰੇ ਨਹੀਂ ਸੋਚਿਆ, ਨਾ ਪਾਰਟੀ ਬਾਰੇ ਸੋਚਿਆ, ਨਾ ਵਰਕਰ ਬਾਰੇ ਸੋਚਿਆ। ਆਪਣੇ ਬਾਰੇ ਸੋਚੋ, ਤੁਹਾਨੂੰ ਇੰਨੀ ਮੁਬਾਰਕ, ਤੁਸੀਂ ਆਪਣੀ ਸੋਚ ਨੂੰ ਆਪਣੇ ਪਾਸ ਰੱਖੋ। ਸੋ ਇੰਨੀ ਗੱਲ ਸੀਗੀ ਅੱਜ।
ਉਹਨਾਂ ਦਾ ਕਹਿਣਾ ਜੀ ਵੀ ਤੁਸੀਂ ਅੱਜ ਤਾਂ ਨਾਲ ਹੈ, ਵੀ ਲਾਸਟ 'ਚ ਜਾ ਕੇ ਤੁਸੀਂ ਬਦਲ ਜਾਣਾ ਜੀ।
ਅਸੀਂ ਕਹਿ ਰਹੇ ਹਾਂ ਵੀ ਉਹ ਆਪਣੇ ਬਾਰੇ ਸੋਚਣ, ਅਸੀਂ ਨਹੀਂ ਬਦਲਦੇ। ਅਸੀਂ ਤਾਂ ਅੱਜ ਵੀ ਜਿਹੜੀ ਗੱਲ ਕਹਿ ਰਹੇ ਹਾਂ, ਪਰਸੋਂ ਵੀ ਅਸੀਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀ, ਅਸੀਂ ਉਦਣ ਵੀ, ਜਿੱਦਣ ਅਸੀਂ ਆਪਣੀ ਚੀਜ਼ ਤੋਂ ਥਿੜਕਾਂਗੇ, ਸਾਨੂੰ ਉਦਣ ਕੋਈ ਕਹਿੰਦਾ ਚੰਗਾ ਲੱਗਦਾ ਨਾ। ਆਪਣੇ ਬਾਰੇ ਇੱਕ ਚੀਜ਼ਾਂ ਆਪਣੇ ਬਾਰੇ ਸੋਚਣ ਵੀ ਤੁਸੀਂ ਸਮੇਂ-ਸਮੇਂ ਸਿਰ ਬਦਲਦੇ ਰਹੇ ਹੋ, ਕੀ ਕੀ ਕਰਦੇ ਰਹੇ ਹੋ, ਉਹਦੇ ਬਾਰੇ ਸਾਨੂੰ ਕਹਿਣ ਦੀ ਲੋੜ ਨਹੀਂ। ਅਸੀਂ ਅੱਜ ਵੀ ਖੜ੍ਹੇ ਹਾਂ, ਕੱਲ੍ਹ ਨੂੰ ਵੀ ਖੜਾਂਗੇ ਤੇ ਲਾਸਟ ਤੱਕ ਖੜਾਂਗੇ। ਅਸੀਂ ਕਿਸੇ ਪਾਰਟੀ 'ਚ ਨਹੀਂ ਜਾਵਾਂਗੇ। ਜੇ ਬੇਸ਼ੱਕ ਸਾਡੇ ਤੋਂ ਕੋਈ ਉਹ ਨਹੀਂ ਹੋਊਗਾ, ਅਸੀਂ ਆਪਣੇ ਬੈਠ ਜਾਂਗੇ ਆਰਾਮ ਤੇ, ਪਰ ਪਾਰਟੀ ਨੂੰ ਅਸੀਂ ਇਹ ਧੋਖਾ ਨਹੀਂ ਦਿੰਦੇ ਆਪਣੇ ਨੂੰ।
ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਲਾਡੇ ਬਾਈ ਨੇ ਪਹਿਲਾਂ ਨੂੰ ਇਸ ਚੀਜ਼ ਤੇ ਚਾਨਣਾ ਪਾਇਆ ਹੀ ਹੈ ਤੁਹਾਡੇ ਕੋਲ ਵੀ ਕੀ ਕੁਝ ਚੱਲ ਰਿਹਾ।
ਅਸੀਂ ਸ਼ੁਰੂ ਤੋਂ ਹੀ ਕਾਂਗਰਸ 'ਚ ਹੈਗੇ ਹਾਂ, ਕਾਂਗਰਸ ਨਾਲ ਤਨਦੇਹੀ ਨਾਲ ਚੱਲ ਰਹੇ ਹਾਂ। ਅੱਜ ਅਸੀਂ ਤਾਂ ਬਾਹਰ ਨਿਕਲ ਕੇ ਆਏ ਹਾਂ, ਸਾਨੂੰ ਕੋਈ ਜ਼ਰੂਰਤ ਨਹੀਂ ਸੀ ਬਾਹਰ ਨਿਕਲਣ ਦੀ ਕਿ ਸਾਡਾ ਸੰਵਿਧਾਨ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ, ਸਾਡੇ ਦੇਸ਼ ਦੇ ਅਦਾਰੇ ਵੇਚੇ ਜਾ ਰਹੇ ਆ, ਆਰਥਿਕ ਢਾਂਚਾ ਵੇਚਿਆ ਜਾ ਰਿਹਾ, ਬੱਚੇ ਬੇਰੁਜ਼ਗਾਰ ਹੋ ਰਹੇ ਹੈ। ਇਹਨੇ ਸਾਰੀ ਚੀਜ਼ਾਂ ਨੂੰ ਬਚਾਉਣ ਵਾਸਤੇ ਸਾਨੂੰ ਬਾਹਰ ਆਉਣਾ ਪਿਆ। ਇਹਦੇ 'ਚ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਕਿਸੇ ਪਾਰਟੀ ਤੇ ਅਹਿਸਾਨ ਨਹੀਂ ਕਰ ਰਹੇ। ਸਾਡਾ ਆਪਣਾ ਫਰਜ਼ ਵੀ ਬਣ ਜਾਂਦਾ, ਜਿਸ ਪਾਰਟੀ ਨਾਲ ਖੜ੍ਹੇ ਹਾਂ ਅੱਜ ਤਨਦੇਹੀ ਦੇ ਨਾਲ ਉਸ ਪਾਰਟੀ ਦੀ ਮਦਦ ਕਰੀਏ। ਕਾਂਗਰਸ ਪਾਰਟੀ ਇੰਡੀਆ ਦੇ ਵਿੱਚ ਮੋਦੀ ਦੇ ਖਿਲਾਫ ਜੋ ਇੰਡੀਆ ਗਠਬੰਧਨ ਬਣਾਇਆ, ਉਹ 'ਚ ਸਭ ਤੋਂ ਬੜੀ ਪਾਰਟੀ ਹੈ। ਉਹਦੇ ਨਾਲ ਜੇ ਸਭ ਤੋਂ ਬੜੀ ਪਾਰਟੀ, ਉਹਦੇ ਵਰਕਰਾਂ ਦੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਵੀ ਆਪਣੀ ਪਾਰਟੀ ਨੂੰ ਮਜ਼ਬੂਤ ਕਰਕੇ ਝੰਡਾ ਚੱਕ ਕੇ ਅੱਗੇ ਚੱਲੋ। ਹੁਣ ਜਿਹੜਾ ਇਲੈਕਸ਼ਨ ਹੈ, ਇਹ 9 ਹਲਕਿਆਂ ਦਾ ਇਲੈਕਸ਼ਨ ਹੈ। ਐਮਐਲਏ ਸਾਹਿਬ ਖੁਦ ਵੀ ਆਪਣੇ ਹਲਕੇ 'ਚ ਘਰ ਘਰ ਜਾ ਕੇ ਡੋਰ ਟੂ ਡੋਰ ਨਹੀਂ ਕਰ ਸਕਦੇ ਹੈਗੇ। ਇਹ ਵਰਕਰਾਂ ਦਾ ਖੁਦ ਆਪਣਾ ਹੀ ਫਰਜ਼ ਬਣ ਜਾਂਦਾ ਵੀ ਕੱਲੀ ਕੱਲੀ ਗਲੀ 'ਚ ਜਾ ਕੇ ਵੋਟ ਮੰਗੀ ਜਾਏ, ਮੋਦੀ ਨੂੰ ਭਜਾਓ ਤੇ ਆਪਣਾ ਦੇਸ਼ ਬਚਾਓ। ਸਾਡਾ ਜਿਹੜਾ ਨਾਅਰਾ ਹੈ ਵੀ ਕਾਂਗਰਸ ਕਾ ਹਾਥ, ਕਾਂਗਰਸ ਕਾ ਹਾਥ ਕਰੇਗਾ ਵਿਕਾਸ, ਵੀ ਕਾਂਗਰਸ ਦਾ ਹੱਥ ਜਿਹੜਾ ਹੱਥ ਪੰਜੇ ਤੇ ਮੋਹਰ ਲੱਗੇਗੀ, ਉਹੀ ਮੋਦੀ ਨੂੰ ਭਜਾ ਸਕਦਾ ਦੇਸ਼ ਤੋਂ, ਹੋਰ ਕੋਈ ਹੱਲ ਨਹੀਂਗਾ। ਜਿਹੜੀ ਉਹ ਗੱਲਾਂ ਕਹਿ ਰਹੇ ਆ ਵੀ ਇਹ ਐਂਡ ਤੱਕ ਖੜਨਗੇ, ਨਹੀਂ ਖੜਨਗੇ, ਟਾਟ ਝਾੜਨ ਵਾਲੇ, ਦਰੀਆਂ ਝਾੜਨ ਵਾਲੇ ਹਮੇਸ਼ਾ ਉੱਥੇ ਹੀ ਰਹਿੰਦੇ ਆ। ਲੀਡਰ ਹੀ ਪਾਰਟੀਆਂ ਛੱਡ ਕੇ ਜਾਂਦੇ ਆ। ਅਸੀਂ ਟਾਟ ਝਾੜਨ ਵਾਲੇ ਆ, ਅਸੀਂ ਦਰੀਆਂ ਝਾੜਨ ਵਾਲੇ, ਅਸੀਂ ਕੋਈ ਲੀਡਰ ਨਹੀਂ ਗੇ। ਅੱਜ ਵੀ ਕਈ ਲੀਡਰ ਇਹ ਸੱਜੇ ਖੱਬੇ ਜਾ ਰਹੇ ਆ, ਉਹ ਲੀਡਰ ਹੀ ਜਾਇਆ ਕਰਦੇ ਆ। ਟਾਟ ਝਾੜਨ ਵਾਲੇ, ਦਰੀਆਂ ਝਾੜਨ ਵਾਲੇ ਵਰਕਰ ਉੱਥੇ ਦੇ ਉੱਥੇ ਹੀ ਹੁੰਦੇ ਆ, ਉਹ ਪਿੰਡਾਂ 'ਚ ਰਹਿੰਦੇ ਆ, ਉਹਨਾਂ ਵੋਟਾਂ ਪਾਣੀ ਹੁੰਦੀਆਂ, ਉਹ ਆਪਣੀ ਪਾਰਟੀ ਨੂੰ ਹੀ ਵੋਟ ਪਾਉਂਦੇ ਆ। ਬਸ ਮੇਰੀ ਤੇ ਇਹੀ ਬੇਨਤੀ ਹੈ ਵੀ ਅਸੀਂ ਪਾਰਟੀ ਦੀ ਇਕਜੁੱਟਤਾ ਵਾਸਤੇ ਇਕੱਠੇ ਹੋਏ ਹਾਂ। ਹੁਣ 3 ਤਰੀਕ ਨੂੰ ਉਹ ਦਫ਼ਤਰ ਖੋਲ੍ਹ ਰਹੇ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ ਵੀ ਦਫ਼ਤਰ ਖੋਲ੍ਹੋ, ਡਟ ਕੇ ਕਾਂਗਰਸ ਦੀ ਮਦਦ ਕਰੋ। ਝੰਡਾ ਜਿਹੜਾ ਤੁਸੀਂ ਚੱਕਿਆ, ਜਿਹੜਾ ਤੁਸੀਂ ਪਹਿਲਾਂ ਝੱਕ ਰਹੇ ਸੀਗੇ ਚੱਕੀਏ ਨਾ ਚੱਕੀਏ, ਜੇ ਤੁਸੀਂ ਅੱਜ ਕਿਹਾ ਜੇ ਅਸੀਂ ਆਪਣੀ ਪਾਰਟੀ ਨੂੰ ਛੱਡਾਂਗੇ ਤੇ ਸਾਨੂੰ ਜੋ ਮਰਜ਼ੀ ਕਹਿ ਲਓ, ਪਰ ਅਸੀਂ ਪਾਰਟੀ ਕਦੇ ਨਹੀਂ ਛੱਡਣੀ ਹੈਗੀ। ਅਸੀਂ ਪਾਰਟੀ ਦਾ ਮਜ਼ਬੂਤੀ ਦੇ ਨਾਲ ਖੜ੍ਹੇ ਹਾਂ, ਮਜ਼ਬੂਤੀ ਨਾਲ ਹੀ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।